ਪਹੁੰਚੇ ਹੋਏ ਮੇਰੇ ਜੁਝਾਰੂ ਸਾਥੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਪ੍ਰੋਗਰਾਮ ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਿਖਿਆ ਪ੍ਰੋਗਰਾਮ ਹੈ, ਜਿਹਦੇ 'ਚ ਅੱਜ ਆਪਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ, ਨਰਿੰਦਰ ਮੋਦੀ ਤੇ ਭਗਵੰਤ ਮਾਨ ਦਾ ਪੁਤਲਾ ਵੀ ਆਪਾਂ ਫੂਕਣਾ ਸੀ, ਪਰ ਉਹਨੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਲੋਕਾਂ ਨੇ ਜਦੋਂ ਉਹਨਾਂ ਦੇ ਜਿਵੇਂ ਨੱਕ 'ਚ ਦਮ ਕੀਤਾ, ਜਿਵੇਂ ਤਿੰਨ ਖੇਤੀ ਕਾਲੇ ਕਾਨੂੰਨ ਆਪਾਂ ਰੱਦ ਕਰਾਏ ਸੀ ਮੋਦੀ ਦੇ ਧੌਣ ਤੇ ਗੋਡਾ ਰੱਖ ਕੇ, ਉਸੇ ਤਰ੍ਹਾਂ ਹੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਜਿਹਨੂੰ ਬੜਾ ਇਹ ਸਲਾਹੁੰਦੇ ਨਹੀਂ ਸੀ ਥੱਕਦੇ ਥੱਕਦੇ, ਕਹਿੰਦੇ ਸੀ ਇਹ ਤਾਂ ਹੈ ਹੀ ਕਿਸਾਨਾਂ ਨੇ ਕਹਿੰਦੇ ਖੇਤੀ ਹੀ ਕਰੀ ਜਾਣੀ ਸਾਰੀ ਉਮਰ, ਹੁਣ ਐਸ਼ ਕਰਕੇ ਦੇਖ ਲੈਣਾ, ਪੈਸਾ ਹੀ ਪੈਸਾ ਹੋ ਜੂ ਇਹਨਾਂ ਕੋਲੇ, ਮਾਲੋ ਮਾਲ ਕਰ ਦਾਂਗੇ ਇਹਨਾਂ ਲੋਕਾਂ ਨੂੰ ਅਸੀਂ। ਪਰ ਸਾਡੇ ਉਹਨਾਂ ਕਿਸਾਨਾਂ ਨੂੰ ਪਤਾ ਵਾ ਵੀ ਜੇ ਅੱਜ ਅਸੀਂ ਸਾਹ ਲੈਂਦੇ ਆ, ਮਾੜਾ ਮੋਟਾ ਜਿਉਂਦੇ ਆ, ਜੇ ਅੱਜ ਸਾਡੇ ਕਿਤੇ ਲੰਗਰ ਚੱਲਦੇ ਆ, ਦੁੱਖਾਂ ਤਕਲੀਫਾਂ 'ਚ ਅਸੀਂ ਕਿਸੇ ਦੀ ਮਦਦ ਕਰਦੇ ਆ, ਜੇ ਅਸੀਂ ਆਪਦੇ ਬੱਚਿਆਂ ਨੂੰ ਬਾਹਰ ਭੇਜਦੇ ਆ ਜਾਂ ਕੋਈ ਹੋਰ ਉਹਨਾਂ ਨੂੰ ਪੜ੍ਹਾਉਂਦੇ ਲਿਖਾਉਂਦੇ ਆ, ਤੇ ਜੇ ਅਸੀਂ ਬੁੱਢੇ ਬਾਪੂਆਂ ਦਾ ਇਲਾਜ ਕਰਾਉਂਦੇ ਆ, ਤੇ ਉਹ ਸਿਰਫ ਇਹ ਜ਼ਮੀਨਾਂ ਦੇ ਸਿਰ ਤੇ ਆ। ਜਦੋਂ ਜ਼ਮੀਨ ਖੁੱਸ ਜਾਂਦੀ ਆ, ਉਹਨੂੰ ਪੁੱਛ ਕੇ ਦੇਖੋ, ਜਿਹੜੇ ਸਾਡੇ ਘੱਟੋ ਘੱਟ ਵੀਹ ਪਰਸੈਂਟ ਸਾਡੇ ਲੋਕ ਜਿਹੜੇ ਜ਼ਮੀਨਾਂ ਦੇ ਮਾਲਕ ਸੀ ਸ- ਕਿਸੇ ਸਮੇਂ, ਉਹ ਜ਼ਮੀਨਾਂ ਤੋਂ ਵਾਂਝੇ ਹੋ ਗਏ, ਤੇ ਇਹ ਸਾਨੂੰ ਦੱਸਦੇ ਆ ਵੀ ਅਸੀਂ ਤੁਹਾਨੂੰ ਤਾਂ ਵਾਰੇ ਨਿਆਰੇ ਤੁਹਾਡੇ ਕਰਾਂਗੇ। ਜਿੰਨਾ ਸਾਡੇ ਲੋਕਾਂ ਨੇ ਇਹ ਜ਼ਮੀਨਾਂ ਟਿੱਬਿਆਂ ਦੇ ਟਿੱਬੇ ਲੱਗੇ ਹੁੰਦੇ ਸੀ, ਦੂਜੇ ਹੁੰਦੇ ਸੀ, ਤੇ ਉਹਨਾਂ ਨੂੰ ਆਬਾਦ ਕਰਕੇ ਤੇ ਜ਼ਿੰਦਗੀਆਂ ਲੱਗੀਆਂ, ਕੋਈ ਟਰੈਕਟਰਾਂ ਥੱਲੇ ਆ ਗਏ, ਕੋਈ ਇੱਥੇ ਖੂਹੀਆਂ ਦੇ ਵਿੱਚ ਗੈਸ ਚੜ ਗਈ, ਕਿਸੇ ਸੱਪ ਲੜ ਗਿਆ, ਕਿੰਨਾ ਕੁਛ ਕਰਨ ਦੇ ਬਾਵਜੂਦ ਅੱਜ ਤੇ ਜ਼ਮੀਨ ਉਪਜਾਊ ਹੋਈ ਆ, ਤਿੰਨ ਤਿੰਨ ਫਸਲਾਂ ਦੇਣ ਲੱਗੀ ਆ, ਤੇ ਉਸ ਸਮੇਂ ਆ ਕੇ ਕਹਿੰਦੇ ਜੀ ਜ਼ਮੀਨ ਸਾਨੂੰ ਦੇ ਦਿਓ। ਪੈਂਹਠ ਹਜ਼ਾਰ ਪੰਜ ਸੌ ਤੇਤੀ ਕਿੱਲੇ ਪੰਜਾਬ ਦੇ ਇੱਕ ਸੌ ਚੌਂਹਠ ਪਿੰਡਾਂ ਦੇ ਜਿਹੜੇ ਐਕਵਾਇਰ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਤਾ ਸੀਗਾ। ਜਦੋਂ ਲੱਗਾ ਵੀ ਲੋਕਾਂ ਨੇ, ਸਾਡੀਆਂ ਮਾਵਾਂ ਭੈਣਾਂ ਨੇ ਪਿੰਡਾਂ 'ਚ ਵੜਨਾ ਦੁੱਭਰ ਕਰਤਾ, ਤਾਂ ਫੇਰ ਭਰਾਵੋ ਉਹਨਾਂ ਨੂੰ ਉਹ ਪਾਲਿਸੀ ਰੱਦ ਕਰਨੀ ਪਈ ਹੈ। ਅਜੇ ਵੀ ਸੰਯੁਕਤ ਮੋਰਚੇ ਵੱਲੋਂ ਇਹ ਫੈਸਲਾ ਵਾ ਵੀ ਆਪਾਂ ਇਹਨੂੰ ਰੱਦ ਨਹੀਂ ਸਮਝਦੇਗੇ। ਜਿਵੇਂ ਪਹਿਲਾਂ ਇਹ ਪਾਲਿਸੀ ਲਿਆਂਦੀ ਸੀ, ਉਦਾਂ ਹੀ ਕੈਬਨਿਟ ਦੀ ਮੀਟਿੰਗ ਹੋਵੇ, ਉਸੇ ਤਰ੍ਹਾਂ ਉਹਨੂੰ ਰੱਦ ਕੀਤਾ ਜਾਵੇ, ਉਸੇ ਤਰ੍ਹਾਂ ਦਾ ਨੋਟੀਫਿਕੇਸ਼ਨ ਜਾਰੀ ਹੋਵੇ, ਫੇਰ ਆਪਾਂ ਇਹਨੂੰ ਰੱਦ ਸਮਝਾਂਗੇ। ਨਹੀਂ ਤਾਂ ਜਿਹੜਾ ਚੌਵੀ ਤਰੀਕ ਦਾ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਆਪਣਾ ਸਮਰਾਲੇ ਰੱਖਿਆ ਹੋਇਆ ਵਾ, ਉਹਦੇ 'ਚ ਭਰਾਵੋ ਇਹ ਫੈਸਲਾ ਵਾ ਵੀ ਜੇ ਤਾਂ ਇਹ ਰੱਦ ਕਰਦੇ ਆ ਠੀਕ ਹੈ, ਜੇਤੂ ਰੈਲੀ ਕੱਢੀ ਜਾਊਗੀ। ਜੇ ਇਹ ਨਹੀਂ ਰੱਦ ਕਰਦੇ ਫੇਰ ਭਰਾਵੋ ਆਪਣਾ ਜਿਹੜਾ ਪ੍ਰੋਗਰਾਮ ਉਸੇ ਪਹਿਲੇ ਦੀ ਤਰ੍ਹਾਂ ਹੀ ਪਹਿਲੇ ਨੰਬਰ ਤੇ ਇਹਨੂੰ ਨੈਨਿਕ ਪਾਲਿਸੀ ਨੂੰ ਜਿਹੜੀ ਆ ਇਹਨੂੰ ਆਪਾਂ ਰੱਖਾਂਗੇ। ਇਸ ਕਰਕੇ ਅੱਜ ਸਾਡੀ ਲੋੜ ਬਣਦੀ ਹੈ, ਗਰਮੀ ਬਹੁਤ ਹੈ, ਪਰ ਫੇਰ ਵੀ ਜਦੋਂ ਸਾਡੀਆਂ ਜ਼ਮੀਨਾਂ ਤੇ ਗੱਲ ਆ ਜੇ, ਸਾਡੇ ਬੱਚਿਆਂ ਦੇ ਭਵਿੱਖ ਤੇ ਗੱਲ ਆ ਜੇ, ਫੇਰ ਭਰਾਵੋ ਸਾਨੂੰ ਗਰਮੀ ਗੁਰਮੀ ਕੁਛ ਨਹੀਂ, ਠੰਡਾ ਠੰਡਾ ਕੁਛ ਨਹੀਂ ਕਰਦੀਆਂ ਗੀਆਂ, ਕਿਉਂਕਿ ਹਾਲਾਤ ਸਾਡੇ ਇਹੋ ਜਿਹੇ ਬਣਾਤੇ ਵੀ ਸਾਨੂੰ ਕਹਿੰਦੇ ਆ ਤੁਹਾਡਾ ਕਰੋੜਾਂ ਦਾ ਕਿੱਲਾ, ਤੇ ਅੱਗੇ ਤਾਂ ਸਾਨੂੰ ਕੋਈ ਪੈਸੇ ਦੇ ਕੇ ਐਕਵਾਇਰ ਕਰਦੇ ਸੀ, ਚਾਹੇ ਕੋਈ ਸੜਕ ਬਣਾ ਕੱਢਣੀ ਹੈ, ਚਾਹੇ ਕੋਈ ਹੋਰ ਇਹਨਾਂ ਨੇ ਪਾਲਿਸੀ ਲਿਆਉਣੀ ਹੈ। ਜਿਹੜੀ ਆਹ ਪਾਲਿਸੀ ਲਿਆਂਦੀ ਹੈ ਇਹਦੇ ਵਿੱਚ ਪੈਸਾ ਦੇਣਾ ਵੀ ਅਜੇ ਧੇਲਾ ਨਹੀਂ। ਪਹਿਲਾਂ ਕਹਿੰਦੇ ਤੀਹ ਹਜ਼ਾਰ ਰੁਪਈਆ ਤੁਹਾਨੂੰ ਠੇਕਾ ਦੇਵਾਂਗੇ, ਦੇਖੋ ਤੀਹ ਹਜ਼ਾਰ ਠੇਕਾ ਹੈਗਾ ਕਦੇ? ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਉਹਦੇ 'ਚ ਪੰਜਾਹ ਹਜ਼ਾਰ ਕਰਤਾ, ਜਦੋਂ ਥੱਲੇ ਵੇਖਿਆ ਵੀ ਲੋਕਾਂ ਦਾ ਵਿਰੋਧ ਹੈ, ਉਹਦੇ 'ਚ ਪੰਜਾਹ ਹਜ਼ਾਰ ਕਹਿੰਦੇ ਠੇਕਾ ਦੇਵਾਂਗੇ। ਤੁਸੀਂ ਦੇਖਿਆ ਵੀ ਜਿਹੜਾ ਮੋਹਾਲੀ ਦੇ ਆਲੇ ਦੁਆਲੇ ਮੈਂ ਜਾਂਦਾ ਰਹਿੰਦਾ, ਉੱਥੇ ਉੱਥੇ ਦੇ ਲੋਕ ਜਿਹੜੇ ਉਜਾੜੇ ਆ ਇਹਨਾਂ ਨੇ ਉਹਨਾਂ ਨੂੰ ਲਾਰੇ ਲੱਪੇ ਕੀ ਲਾਏ ਸੀ, ਉੱਥੇ ਵੀ ਕਲੋਨੀਆਂ ਬਣਾਈਆਂ ਜਿਹੜੀਆਂ ਅਜੇ ਪਿੱਛੇ ਪਈਆਂ। ਉਹ ਦੋ ਹਜ਼ਾਰ ਅੱਠ ਦੇ ਵਿੱਚ ਅਕਾਲੀਆਂ ਦੀ ਸਰਕਾਰ ਸੀ ਉਦੋਂ, ਉਹਨਾਂ ਨੇ ਉਦੋਂ ਉਹ ਕਲੋਨੀਆਂ ਕੱਟੀਆਂ ਉੱਥੇ, ਤੇ ਜਿਹੜੇ ਉੱਥੋਂ ਦੇ ਲੋਕ ਆ, ਸਾਡੇ ਕਿਸਾਨ ਸੀ, ਜ਼ਮੀਨਾਂ ਦੇ ਮਾਲਕ ਸੀ, ਉਹ ਕਰੋੜਾਂ ਰੁਪਈਆਂ ਦੀ ਅੱਜ ਜਿਹੜੀ ਜ਼ਮੀਨ ਸੀ ਉਹ, ਤੇ ਜਿਹੜੇ ਕੌਡੀਆਂ ਦੇ ਭਾਅ ਲਈ ਉਹਨਾਂ ਤੋਂ ਝੂਠ ਬੋਲ ਬੋਲ ਕੇ ਅੱਜ ਕੋਈ ਡੈਰੀ ਤੇ ਦੁੱਧ ਪਾਉਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਤੇ ਵਿਚਾਰੇ ਆਣ ਕੇ ਜਦੋਂ ਦੁੱਧ ਦੁੱਧ ਪਾ ਕੇ ਆਉਂਦੇ ਆ, ਉੱਥੇ ਕਿਤੇ ਪਾਰਕ ਬਣਿਆ ਜਾਂ ਕਿਤੇ ਹੋਰ ਕੋਈ ਬਹਿਣ ਨੂੰ ਜਗ੍ਹਾ, ਉੱਥੇ ਆ ਕੇ ਉਹਦਾ ਦੁੱਖ ਦਰਦ ਰੋਂਦੇ ਆ ਵੀ ਆਹ ਸਾਡੇ ਬਾਪੂ ਦੀ ਜ਼ਮੀਨ ਹੁੰਦੀ ਸੀ, ਇੱਥੇ ਸਾਡੀ ਮੋਟਰ ਹੁੰਦੀ ਸੀ, ਅਸੀਂ ਆਹ ਫਸਲ ਬੀਜਦੇ ਹੁੰਦੇ ਸੀ। ਉਹਨਾਂ ਦਾ ਦੁੱਖ ਦਰਦ ਸੁਣਿਆ ਨਹੀਂ ਜਾਂਦਾਗਾ। ਜਦੋਂ ਭਰਾਵੋ ਜ਼ਮੀਨ ਜੱਟ ਕੋਲੋਂ ਚਲੀ ਜਾਂਦੀ, ਕਿਸਾਨ ਕੋਲੋਂ ਚਲੀ ਜਾਂਦੀ ਹੈ, ਫੇਰ ਭਰਾਵੋ ਸਾਨੂੰ ਕੋਈ ਕਿਸੇ ਪਾਸੇ ਸਾਡਾ ਹੱਥ ਨਹੀਂ ਅੜਦਾਗਾ। ਚਾਹੇ ਅਸੀਂ ਬੱਚੇ ਨੂੰ ਪੜ੍ਹਾਉਣਾ ਲਿਖਾਉਣਾ, ਚਾਹੇ ਇਲਾਜ ਕਰਾਉਣਾ, ਚਾਹੇ ਅਸੀਂ ਬਾਹਰ ਭੇਜਣਾ ਵਾ। ਹੁਣ ਤਾਂ ਤੁਸੀਂ ਬਾਹਰ ਦੇ ਹਾਲਾਤ ਵੀ ਦੇਖ ਲਏ ਆ। ਉਹੀ ਟਰੰਪ ਜਿਹੜਾ ਉੱਥੇ ਨਿਗਾਹ ਮਾਰਦਾ ਸੀ, ਮੈਂ ਇੱਥੇ ਬੱਚਿਆਂ ਨੂੰ ਆਹ ਸਹੂਲਤਾਂ ਦੇ ਦੂੰ, ਉਹ ਸਹੂਲਤਾਂ, ਕਿਸ ਤਰ੍ਹਾਂ ਜਲੀਲ ਕਰਕੇ ਕਿਵੇਂ ਉਹਨਾਂ ਨੂੰ ਪੈਰਾਂ 'ਚ ਬੇੜੀਆਂ ਲਾ ਕੇ, ਹੱਥ ਕੜੀਆਂ ਲਾ ਕੇ, ਚਾਲੀ ਚਾਲੀ ਪੰਜਾਹ ਪੰਜਾਹ ਘੰਟੇ ਉਹਨਾਂ ਨੂੰ ਖੜੇ ਰੱਖ ਕੇ ਕਿਵੇਂ ਸਾਡੇ ਮੁਲਕ 'ਚ ਵਾਪਸ ਭੇਜਿਆ ਉਹਨੇ। ਇਹਨਾਂ ਦਾ ਮੂੰਹ ਟੁੱਟ ਜੇ ਮੋਦੀ ਉਹਨਾਂ ਦਾ ਵੀ ਅਸੀਂ ਆਪਦਾ ਜਹਾਜ਼ ਭੇਜ ਗਏ। ਕੋਲੰਬੀਆ ਨੇ ਆਪਦਾ ਜਹਾਜ਼ ਭੇਜਿਆ, ਪੂਰੇ ਮਾਣ ਤਾਣ ਨਾਲ ਉਹਨਾਂ ਨੂੰ ਲੈ ਕੇ ਆਏ ਆ। ਉਹਨਾਂ ਨੇ ਕੋਈ ਜੁਰਮ ਨਹੀਂ ਸੀ ਕੀਤਾ। ਜੇ ਤੁਹਾਨੂੰ ਨਹੀਂ ਲੋੜ, ਤੁਸੀਂ ਉਹਨਾਂ ਬੱਚਿਆਂ ਨੂੰ ਉੱਥੇ ਰਸਤੇ ਆਉਣੀ ਕਿਉਂ ਦਿੱਤਾ? ਪਹਿਲਾਂ ਤਾਂ ਰਸਤਾ ਖੋਲ੍ਹਦੇ ਆ ਜਦੋਂ ਪੰਜਾਹ ਪੰਜਾਹ ਲੱਖ ਲੈਣਾ, ਜਦੋਂ ਬੱਚੇ ਉੱਥੇ ਚਲੇ ਜਾਂਦੇ ਆ ਫਿਰ ਉਹਨਾਂ ਤੇ ਇਹੋ ਜਿਹੀਆਂ ਕਾਰਵਾਈਆਂ ਕਰਦੇ ਆ। ਇਹ ਭਰਾਵੋ ਇਸੇ ਕਰਕੇ ਹੀ ਆ ਵੀ ਅਸੀਂ ਇਕੱਠੇ ਨਹੀਂ ਗੇ, ਅਸੀਂ ਵੱਖੋ ਵੱਖਰੇ ਆ। ਜਦੋਂ ਅਸੀਂ ਇਕੱਠੇ ਹੋ ਜਾਂਦੇ ਆ ਉਦੋਂ ਹੀ ਇਹਨਾਂ ਨੂੰ ਗੋਡਨੀਆਂ ਕਰ ਲੈਂਦੇ ਆ। ਪਹਿਲੀ ਜਿੱਤ ਆਪਾਂ ਦਿੱਲੀ ਵਾਲੀ ਜਿੱਤੀ ਸੀ ਤੇ ਦੂਜੀ ਆਹ ਜਿੱਤੀ ਹੈ। ਇਹ ਤੋਂ ਅੱਗੇ ਜਿਹੜੀਆਂ ਲੜਾਈਆਂ ਭਰਾਵੋ ਉਹ ਵੱਡੀਆਂ ਆਉਣੀਆਂ। ਇਸ ਕਰਕੇ ਜਿੰਨੀਆਂ ਵੀ ਜਥੇਬੰਦੀਆਂ ਸਾਰਿਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ, ਅਸੀਂ ਇਹ ਨਹੀਂ ਕਹਿੰਦੇ ਵੀ ਸਾਡੀ ਜਥੇਬੰਦੀ ਨਾਲ ਜੁੜੋ ਜਾਂ ਫਲਾਨੀ ਨਾਲ ਜੁੜੋ, ਲੋੜ ਆ ਸਾਨੂੰ ਵੀ ਪਿੰਡ ਪਿੰਡ ਆਪਦੀ ਜਥੇਬੰਦੀ ਬਣਾਓ, ਬਣਾ ਕੇ ਉਹਨੂੰ ਵਧਾਰਾ ਪਸਾਰਾ ਕਰੋ। ਜਿਹੜੇ ਸਾਡੇ ਵੀਰ ਭਰਾ ਜੇ ਪਾਸੇ ਬੈਠੇ ਆ, ਆਪਣਾ ਤਾਂ ਬੱਚਾ ਬਾਹਰ ਸੈੱਟ ਆ, ਕੋਈ ਗੱਲ ਨਹੀਂ। ਹੁਣ ਤਾਂ ਸੈੱਟ ਜਿਹੜੇ ਆ ਉਹਨਾਂ ਦੇ ਵੀ ਸਿਰ 'ਚ ਪੈਣ ਲੱਗ ਗਈਆਂ ਭਰਾਵੋ। ਹੁਣ ਇਤੋਂ ਮਗਰੋਂ ਅਸੀਂ ਕਦੋਂ ਬੋਲਾਂਗੇ?